ਰਾਜਦੀਪ ਤੇ ਜਸਰਾਜ ਦੋਨੋਂ ਸਕੂਲ ਟਾਈਮ ਤੋਂ ਹੀ ਇਕੱਠੇ ਪੜ੍ਹਦੇ ਸਨ। ਦੋਨਾਂ ਦੇ ਪਿੰਡ ਵੀ ਨਾਲ-ਨਾਲ ਸਨ। ਸਕੂਲ ਤੋਂ ਬਾਅਦ ਵਿੱਚ ਕਾਲਜ ਵੀ ਇਕੱਠਿਆਂ ਨੇ ਹੀ ਦਾਖਲਾ ਲਿਆ ਸੀ। ਦੋਨੇ ਇੱਕ ਦੂਜੇ ਦੀ ਛੋਟੀ-ਛੋਟੀ ਪਸੰਦ ਨਾਪਸੰਦ ਦਾ ਬਹੁਤ ਧਿਆਨ ਰੱਖਦੇ ਸਨ। ਹੌਲੀ-ਹੌਲੀ ਇਹੋ ਰਿਸ਼ਤਾ ਪਿਆਰ ਵਿੱਚ ਬਦਲ ਗਿਆ। ਦੋਨੋਂ ਇੱਕ ਦੂਜੇ ਤੋਂ ਇੱਕ ਪਲ ਦੀ ਦੂਰੀ ਨਾ ਜਰਦੇ। ਰਾਜਦੀਪ ਨੇ ਜਸਰਾਜ ਨੂੰ ਵਿਆਹ ਲਈ ਕਿਹਾ ਤੇ ਉਸ ਨੇ ਕਿਹਾ ਕਿ ਉਹ ਆਪਣੀ ਮੰਮੀ ਦੀ ਮਰਜ਼ੀ ਤੋਂ ਬਿਨਾਂ ਵਿਆਹ ਨਹੀਂ ਕਰ ਸਕਦਾ, ਤੂੰ ਆਪਣੇ ਘਰਦਿਆਂ ਨੂੰ ਆਖ ਕਿ ਮੇਰੇ ਘਰ ਰਿਸ਼ਤਾ ਭੇਜ ਦੇਣ। ਰਾਜਦੀਪ ਨੇ ਆਪਣੀ ਮੰਮੀ ਨਾਲ ਸਾਰੀ ਗੱਲ ਸਾਂਝੀ ਕੀਤੀ ਕਿ ਮੈਂ ਤੇ ਜਸਰਾਜ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਵਿਆਹ ਕਰਨਾ ਚਾਹੁੰਦੇ ਹਾਂ। ਦੋਨਾਂ ਦੀ ਪੜ੍ਹਾਈ ਹੁਣ ਪੂਰੀ ਹੋ ਗਈ ਸੀ, ਪਰ ਜਸਰਾਜ ਅਜੇ ਕਿਸੇ ਕੰਮ ਤੇ ਨਹੀਂ ਲੱਗਾ ਸੀ। ਰਾਜਦੀਪ ਦੇ ਕਹਿਣ ਤੇ ਰਾਜਦੀਪ ਦੇ ਬਾਪੂ ਨੇ ਜਸਰਾਜ ਦੇ ਪਰਿਵਾਰ ਬਾਰੇ ਪਤਾ ਕੀਤਾ। ਕਹਿੰਦੇ ਕਿ ਮੁੰਡਾ ਤੇ ਠੀਕ ਹੈ, ਪਰ ਉਸ ਦੀ ਮਾਂ ਬਹੁਤ ਹੀ ਲਾਲਚੀ ਔਰਤ ਹੈ। ਘਰ ਵਿੱਚ ਵੀ ਉਸ ਦੀ ਮਾਂ ਦਾ ਹੀ ਹੁਕਮ ਚੱਲਦਾ, ਕੋਈ ਵੀ ਉਸ ਦੀ ਗੱਲ ਨੂੰ ਮੋੜ ਨਹੀਂ ਸਕਦਾ ਸੀ। ਰਾਜਦੀਪ ਦੇ ਬਾਪੂ ਨੇ ਕਿਹਾ ਕਿ ਮੁੰਡਾ ਕੋਈ ਕੰਮ ਨਹੀਂ ਕਰਦਾ, ਮੈਂ ਕਿਵੇਂ ਰਿਸ਼ਤਾ ਕਰ ਦੇਵਾਂ ਤੇ ਉਸ ਦੀ ਮਾਂ ਵੀ ਬਹੁਤ ਲਾਲਚੀ ਹੈ। ਪਰ ਰਾਜਦੀਪ ਦੀ ਵੀ ਜਿੱਦ ਸੀ ਕਿ ਵਿਆਹ ਜਸਰਾਜ ਨਾਲ ਹੀ ਕਰਨਾ ਹੈ, ਨਹੀਂ ਤੇ ਕਦੇ ਵੀ ਨਹੀਂ ਕਰਨਾ। ਰਾਜਦੀਪ ਦੇ ਬਾਪ ਨੇ ਆਪਣੇ ਇੱਕ ਦੋਸਤ ਰਾਹੀਂ ਜਸਰਾਜ ਦੇ ਘਰ ਰਿਸ਼ਤਾ ਭੇਜਿਆ ਤੇ ਜਸਰਾਜ ਦੀ ਮਾਂ ਨੇ ਕਿਹਾ ਕਿ ਜੇਕਰ ਉਹ ਸਾਡੇ ਮੁੰਡੇ ਨੂੰ ਪੈਸੇ ਲਗਾ ਕੇ ਬਾਹਰਲੇ ਦੇਸ਼ ਭੇਜ ਦੇਣ ਤਾਂ ਅਸੀਂ ਰਿਸ਼ਤਾ ਕਰਨ ਨੂੰ ਤਿਆਰ ਹਾਂ। ਰਾਜਦੀਪ ਦੇ ਬਾਪ ਨੇ ਥੋੜ੍ਹੀ ਦੇਰ ਪਹਿਲਾਂ ਹੀ ਆਪਣੇ ਪੁੱਤਰ ਨੂੰ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਸੀ, ਜੋ ਕਿ ਅਜੇ ਪੂਰੀ ਤਰ੍ਹਾਂ ਨਹੀਂ ਸੀ ਉਤਾਰ ਹੋਇਆ ਉਹਨਾਂ ਕੋਲੋਂ। ਰਾਜਦੀਪ ਦੇ ਬਾਪ ਨੇ ਉਸ ਨੂੰ ਸਮਝਾਇਆ ਕਿ ਪੁੱਤ, ਜਸਰਾਜ ਦੀ ਮਾਂ ਦੀ ਜੇਕਰ ਅਸੀਂ ਇੱਕ ਮੰਗ ਪੂਰੀ ਕਰ ਦਿੱਤੀ ਤੇ ਉਸ ਨੇ ਸਾਡੇ ਅੱਗੇ ਹੋਰ ਮੰਗ ਰੱਖ ਦੇਣੀ। ਸਾਡੇ ਕੋਲ ਇੰਨਾ ਪੈਸਾ ਨਹੀਂ ਜੋ ਉਸ ਦੀ ਹਰ ਮੰਗ ਪੂਰੀ ਕਰ ਸਕੀਏ। ਪਰ ਰਾਜਦੀਪ ਨੇ ਵੀ ਜਸਰਾਜ ਨਾਲ ਹੀ ਵਿਆਹ ਕਰਨ ਦੀ ਜਿੱਦ ਫੜ ਰੱਖੀ ਸੀ। ਰਾਜਦੀਪ ਨੇ ਜਸਰਾਜ ਨਾਲ ਉਸ ਦੀ ਮੰਮੀ ਵੱਲੋਂ ਕੀਤੀ ਮੰਗ ਦੀ ਗੱਲ ਕੀਤੀ ਤੇ ਜਸਰਾਜ ਨੇ ਆਖਿਆ ਕਿ ਮੈਂ ਬਾਹਰ ਜਾ ਕੇ ਪੈਸੇ ਮੋੜ ਦੇਵਾਂਗਾ। ਮਾਂ-ਬਾਪ ਨੇ ਵਿਚੋਲੇ ਰਾਹੀਂ ਜਸਰਾਜ ਦੇ ਘਰ ਸੁਨੇਹਾ ਭੇਜ ਦਿੱਤਾ ਕਿ ਅਸੀਂ ਜਸਰਾਜ ਦਾ ਬਾਹਰਲਾ ਕੰਮ ਬਣਾਉਣ ਨੂੰ ਪੈਸੇ ਲਗਾ ਦੇਵਾਂਗੇ, ਤੁਸੀਂ ਰਿਸ਼ਤਾ ਕਰ ਲਓ। ਰਾਜਦੀਪ ਦਾ ਭਰਾ ਬਾਹਰਲੇ ਦੇਸ਼ ਜਾ ਕੇ ਕਰਜ਼ਾ ਉਤਾਰਨ ਲਈ ਬਹੁਤ ਮਿਹਨਤ ਕਰ ਰਿਹਾ ਸੀ। ਜੋ ਵੀ ਪੈਸਾ ਕਮਾਉਂਦਾ ਪਿੰਡ ਆਪਣੇ ਬਾਪੂ ਨੂੰ ਭੇਜ ਦਿੰਦਾ। ਬਾਪੂ ਨੇ ਉਸ ਨੂੰ ਰਾਜਦੀਪ ਦੇ ਰਿਸ਼ਤੇ ਬਾਰੇ ਦੱਸਿਆ ਤੇ ਕਿਹਾ ਕਿ ਜਸਰਾਜ ਨੂੰ ਵੀ ਬਾਹਰ ਸਾਨੂੰ ਹੀ ਕੱਢਣਾ ਪੈਣਾ ਪੈਸੇ ਲਗਾ ਕੇ, ਤੂੰ ਕੁਝ ਇੰਤਜ਼ਾਮ ਕਰ ਪੈਸੇ ਦਾ। ਜਸਰਾਜ ਦੇ ਮਾਂ-ਬਾਪ ਰਿਸ਼ਤਾ ਪੱਕਾ ਕਰਨ ਲਈ ਰਾਜਦੀਪ ਨੂੰ ਸ਼ਗਨ ਪਾਉਣ ਆਉਂਦੇ। ਰਾਜਦੀਪ ਤੇ ਜਸਰਾਜ ਬਹੁਤ ਖੁਸ਼ ਸਨ, ਪਰ ਉਹਨਾਂ ਤੋਂ ਜ਼ਿਆਦਾ ਖੁਸ਼ ਜਸਰਾਜ ਦੀ ਮਾਂ ਸੀ ਕਿ ਉਸ ਦੀ ਮੰਗ ਪੂਰੀ ਹੋ ਗਈ। ਦੋਨੋਂ ਪਰਿਵਾਰ ਸ਼ਗਨ ਦੀ ਰਸਮ ਕਰਨ ਲੱਗੇ ਤੇ ਜਸਰਾਜ ਦੀ ਮਾਂ ਨੇ ਰਾਜਦੀਪ ਦੀ ਝੋਲੀ ਵਿੱਚ ਜਸਰਾਜ ਦਾ ਪਾਸਪੋਰਟ ਪਾ ਦਿੱਤਾ ਕਿ ਵੀਜ਼ਾ ਜਲਦੀ ਲਗਾ ਦਿੱਤਾ ਜਾਵੇ। ਸਭ ਰਿਸ਼ਤੇਦਾਰ ਦੇਖ ਹੈਰਾਨ ਸਨ ਤੇ ਰਾਜਦੀਪ ਦੇ ਬਾਪੂ ਨੂੰ ਆਖ ਰਹੇ ਸੀ ਕਿ ਇਹੋ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਆਪਣਾ ਪੁੱਤ ਤੇ ਕਰਜ਼ੇ ਹੇਠ ਦੱਬ ਜਾਣਾ, ਉਹ ਸਾਰੀ ਉਮਰ ਕਰਜ਼ਾ ਹੀ ਲਾਹੁੰਦਾ ਰਹੂ। ਰਾਜਦੀਪ ਦਾ ਬਾਪ ਬਹੁਤ ਪਰੇਸ਼ਾਨ ਸੀ, ਪਰ ਉਹ ਆਪਣੀ ਚਾਵਾਂ ਲਾਡਾਂ ਨਾਲ ਪਾਲੀ ਹੋਈ ਧੀ ਨੂੰ ਦੁਨੀਆ ਦੀ ਹਰ ਖੁਸ਼ੀ ਦੇਣਾ ਚਾਹੁੰਦਾ ਸੀ। ਰਾਜਦੀਪ ਨੂੰ ਆਪਣੇ ਪਿਆਰ ਜਸਰਾਜ ਤੇ ਬਹੁਤ ਭਰੋਸਾ ਸੀ ਕਿ ਜਿਹੜੇ ਪੈਸੇ ਲਗਾ ਕੇ ਉਹ ਜਸਰਾਜ ਨੂੰ ਬਾਹਰ ਭੇਜ ਰਹੇ ਹਨ, ਉਹ ਬਾਹਰ ਜਾ ਕੇ ਸਭ ਵਾਪਸ ਕਰ ਦਵੇਗਾ। ਰਾਜਦੀਪ ਦੇ ਭਰਾ ਨੇ ਆਪਣੇ ਨਾਲ ਦੇ ਮੁੰਡਿਆਂ ਕੋਲੋਂ ਪੈਸੇ ਉਧਾਰ ਫੜੇ ਤੇ ਜਸਰਾਜ ਦੇ ਬਾਹਰ ਜਾਣ ਦੇ ਕਾਗਜ਼ ਲਗਾ ਦਿੱਤੇ। ਥੋੜ੍ਹੇ ਮਹੀਨਿਆਂ ਵਿੱਚ ਹੀ ਉਸ ਦਾ ਕੰਮ ਬਣ ਜਾਣਾ ਸੀ ਤੇ ਜਸਰਾਜ ਦੀ ਮਾਂ ਨੇ ਵਿਆਹ ਦੀ ਤਾਰੀਖ ਰੱਖ ਲਈ ਸੀ। ਜਸਰਾਜ ਦੇ ਘਰ ਉਸ ਦੇ ਬਾਪ ਤੇ ਜਸਰਾਜ ਨੂੰ ਕੁਝ ਨਹੀਂ ਸੀ ਪੁੱਛਿਆ ਜਾਂਦਾ। ਸਾਰੇ ਫੈਸਲੇ ਉਸ ਦੀ ਮਾਂ ਹੀ ਕਰਦੀ ਸੀ। ਉਹ ਦੋਨੋਂ ਪਿਓ ਪੁੱਤ ਤੇ ਸਿਰਫ ਹਾਂ ਵਿੱਚ ਸਿਰ ਹੀ ਹਿਲਾਉਂਦੇ ਸਨ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਸਨ। ਜਸਰਾਜ ਦੀ ਮਾਂ ਨੇ ਇੱਕ ਲਿਸਟ ਭੇਜ ਦਿੱਤੀ ਸੀ ਬਣਾ ਕੇ, ਕਿਹੜੇ-ਕਿਹੜੇ ਰਿਸ਼ਤੇਦਾਰ ਨੂੰ ਗਹਿਣਾ ਪਾਉਣਾ ਹੈ। ਰਾਜਦੀਪ ਨੇ ਜਸਰਾਜ ਨਾਲ ਗੱਲ ਕੀਤੀ ਕਿ ਇੰਨਾ ਸੋਨਾ ਨਹੀਂ ਪਾ ਹੋਣਾ ਮੇਰੇ ਬਾਪੂ ਕੋਲੋਂ। ਮੇਰੇ ਭਰਾ ਨੇ ਤਾਂ ਪਹਿਲਾਂ ਹੀ ਕਰਜ਼ੇ ਦੀ ਪੰਡ ਚੁੱਕ ਰੱਖੀ ਹੈ ਸਿਰਫ ਸਾਡੇ ਪਿਆਰ ਦੀ ਖਾਤਰ। ਜਸਰਾਜ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਜਦੋਂ ਮੈਂ ਬਾਹਰ ਚਲਾ ਗਿਆ ਸਭ ਕਰਜ਼ਾ ਉਤਾਰ ਦੇਣਾ ਤੁਹਾਡਾ। ਜਸਰਾਜ ਨੇ ਜਦੋਂ ਘਰ ਜਾ ਕੇ ਆਪਣੀ ਮਾਂ ਨੂੰ ਕਿਹਾ ਕਿ ਹੁਣ ਉਹ ਗਹਿਣੇ ਕਿੱਥੋਂ ਪਾਉਣਗੇ, ਤੁਸੀਂ ਇੰਨਾ ਕੁਝ ਨਾ ਮੰਗੋ, ਉਹਨਾਂ ਸਿਰ ਤੇ ਪਹਿਲਾਂ ਹੀ ਕਰਜ਼ਾ ਹੈ। ਜਸਰਾਜ ਦੀ ਮਾਂ ਗੁੱਸੇ ਵਿੱਚ ਆ ਗਈ ਤੇ ਕਹਿੰਦੀ, ਤੈਨੂੰ ਕੀ, ਜਿੱਥੋਂ ਮਰਜ਼ੀ ਪ੍ਰਬੰਧ ਕਰਨ, ਮੈਂ ਕੁਝ ਜ਼ਿਆਦਾ ਤੇ ਨਹੀਂ ਮੰਗਿਆ, ਤੂੰ ਤੇ ਹੁਣੇ ਸਹੁਰਿਆਂ ਦਾ ਬਣ ਗਿਆ, ਵਿਆਹ ਅਜੇ ਹੋਇਆ ਨਹੀਂ। ਰਾਜਦੀਪ ਦੇ ਮਾਂ-ਬਾਪ ਦੇ ਬੇਨਤੀ ਕਰਨ ਤੇ ਜਸਰਾਜ ਦੀ ਮਾਂ ਸੋਨੇ ਦੇ ਕੜੇ ਤੋਂ ਮੁੰਦਰੀਆਂ ਪਵਾਉਣ ਤੇ ਆ ਗਈ। ਰਾਜਦੀਪ ਤੇ ਜਸਰਾਜ ਦੇ ਵਿਆਹ ਦਾ ਦਿਨ ਆ ਗਿਆ ਤੇ ਮਿਲਣੀ ਵੇਲੇ ਰਿਸ਼ਤੇਦਾਰਾਂ ਨੇ ਮੁੰਦਰੀਆਂ ਨਾ ਪਵਾਈਆਂ, ਸਿਰਫ ਮਾਮੇ ਤੇ ਬਾਪ ਨੇ ਹੀ ਪਵਾਈ। ਵਿਆਹ ਤੋਂ ਅਗਲੇ ਦਿਨ ਵਿਚੋਲੇ ਨੂੰ ਜਸਰਾਜ ਦੀ ਮਾਂ ਨੇ ਰਾਜਦੀਪ ਦੇ ਬਾਪੂ ਕੋਲ ਭੇਜਿਆ ਤੇ ਕਿਹਾ ਕਿ ਉਹ ਮੁੰਦਰੀਆਂ ਜਿਹੜੀਆਂ ਸਾਡੇ ਰਿਸ਼ਤੇਦਾਰਾਂ ਨੇ ਨਹੀਂ ਸੀ ਪਵਾਈਆਂ, ਸਾਨੂੰ ਦੇ ਦਿਓ। ਰਾਜਦੀਪ ਦਾ ਬਾਪੂ ਜਿਹੜਾ ਉਹਨਾਂ ਦੀ ਸਾਰੀ ਗੱਲ ਮੰਨ ਰਿਹਾ ਸੀ, ਉਸਨੇ ਕਿਹਾ ਕਿ ਅਸੀਂ ਤੇ ਉਹ ਸੁਨਿਆਰੇ ਨੂੰ ਵਾਪਸ ਕਰ ਆਏ। ਜਦੋਂ ਵਿਚੋਲੇ ਨੇ ਆ ਕੇ ਰਾਜਦੀਪ ਦੀ ਮਾਂ ਨੂੰ ਕਿਹਾ ਤੇ ਉਹ ਲੋਹੀ ਲਾਖੀ ਹੋ ਗਈ ਤੇ ਆਪਣਾ ਸਾਰਾ ਗੁੱਸਾ ਰਾਜਦੀਪ ਨੂੰ ਬੋਲ ਕੇ ਕੱਢਣ ਲੱਗੀ। ਰਾਜਦੀਪ ਨੂੰ ਕਹਿੰਦੀ, ਉੱਠ ਮੇਰੇ ਬੈੱਡ ਤੋਂ, ਇਹ ਤੂੰ ਦਾਜ 'ਚ ਨਹੀਂ ਸੀ ਲਿਆਈ ਜਿਹੜੀ ਸੱਜ ਕੇ ਬੈਠ ਗਈ ਉੱਤੇ। ਉਸ ਰਾਤ ਰਾਜਦੀਪ ਨੂੰ ਕੰਬਲ ਵੀ ਨਾ ਦਿੱਤਾ ਤੇ ਕਿਹਾ, ਤੂੰ ਫਰਸ਼ ਤੇ ਹੀ ਬੈਠੀ ਰਹਿ ਜਿੰਨੀ ਦੇਰ ਬੈੱਡ ਨਹੀਂ ਲਿਆਉਂਦੀ। ਰਾਜਦੀਪ ਇਹ ਸਭ ਸੁਣ ਰੋਣ ਲੱਗ ਪਈ ਤੇ ਉਸਨੇ ਜਸਰਾਜ ਵੱਲ ਦੇਖਿਆ ਕਿ ਇਹ ਮੇਰਾ ਸਾਥ ਦੇਵੇਗਾ।
ਪਰ ਉਹ ਨੀਵੀਂ ਪਾਈ ਖੜ੍ਹਾ ਰਿਹਾ। ਅਗਲੇ ਦਿਨ ਰਾਜਦੀਪ ਦੇ ਮਾਂ-ਬਾਪ ਮਿਲਣ ਆਏ ਤੇ ਰਾਜਦੀਪ ਬਹੁਤ ਰੋਈ ਕਿ ਬਾਪੂ, ਮੈਂ ਆਪਣੇ ਪਿਆਰ ਨੂੰ ਪਾਉਣ ਲਈ ਤੁਹਾਨੂੰ ਬਹੁਤ ਪਰੇਸ਼ਾਨ ਕੀਤਾ। ਰਾਜਦੀਪ ਦੇ ਬਾਪੂ ਨੇ ਇੱਕ ਟੈਂਪੂ ਸਮਾਨ ਦਾ ਭਰ ਲਿਆਂਦਾ ਸੀ। ਰਾਜਦੀਪ ਦੇ ਕੁਝ ਵੀ ਕਹਿਣ ਤੋਂ ਪਹਿਲਾਂ ਹੀ। ਜਸਰਾਜ ਦੀ ਮਾਂ ਦੇਖ ਬਹੁਤ ਖੁਸ਼ ਹੋਈ। ਥੋੜ੍ਹੇ ਦਿਨ ਬਾਅਦ ਜਸਰਾਜ ਵੀ ਬਾਹਰ ਚਲੇ ਗਿਆ ਰਾਜਦੀਪ ਦੇ ਭਰਾ ਦੇ ਕੋਲ। ਜਸਰਾਜ ਦੀ ਮਾਂ ਜਦੋਂ ਰਾਜਦੀਪ ਦਾ ਬਾਪੂ ਕੋਈ ਚੀਜ਼ ਦੇ ਜਾਏ, ਫਿਰ ਰਾਜਦੀਪ ਨਾਲ ਚੰਗਾ ਵਰਤਾਓ ਕਰਦੀ। ਥੋੜ੍ਹੇ ਦਿਨਾਂ ਬਾਅਦ ਫਿਰ ਕੁਝ ਨਾ ਕੁਝ ਮੰਗਾਂ ਲਈ ਰਾਜਦੀਪ ਨੂੰ ਪਰੇਸ਼ਾਨ ਕਰਦੀ। ਜਸਰਾਜ ਨੂੰ ਕੰਮ ਵੀ ਮਿਲ ਗਿਆ ਸੀ ਤੇ ਹੁਣ ਉਸ ਦੀ ਮਾਂ ਉਸ ਦੀ ਤਨਖਾਹ ਦਾ ਪੂਰਾ-ਪੂਰਾ ਹਿਸਾਬ ਰੱਖਦੀ। ਜਸਰਾਜ ਦੀ ਮਾਂ ਨੇ ਰਾਜਦੀਪ ਦੇ ਗਹਿਣੇ ਵੀ ਆਪਣੇ ਕੋਲ ਰੱਖ ਲਏ ਸੀ। ਰਾਜਦੀਪ ਇੱਕ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰਨ ਲੱਗ ਪਈ ਸੀ। ਜਸਰਾਜ ਨੇ ਇੱਕ ਪੈਸਾ ਵੀ ਕਦੇ ਰਾਜਦੀਪ ਨੂੰ ਨਾ ਭੇਜਿਆ ਤੇ ਰਾਜਦੀਪ ਦੇ ਭਰਾ ਵੱਲੋਂ ਚੁੱਕਿਆ ਕਰਜ਼ਾ ਲਾਹੁਣਾ ਤੇ ਬਹੁਤ ਦੂਰ ਦੀ ਗੱਲ ਹੈ। ਇੱਕ ਦਿਨ ਰਾਜਦੀਪ ਨੇ ਜਸਰਾਜ ਨੂੰ ਕਿਹਾ ਕਿ ਤੁਸੀਂ ਤੇ ਕਹਿੰਦੇ ਸੀ ਕਿ ਤੁਸੀਂ ਕਰਜ਼ਾ ਲਾਹੁਣ ਵਿੱਚ ਮੇਰੇ ਭਰਾ ਦੀ ਮਦਦ ਕਰੋਗੇ, ਪਰ ਹੁਣ ਤੁਸੀਂ ਆਪਣੇ ਵਾਅਦੇ ਤੋਂ ਮੁੱਕਰ ਗਏ। ਜਸਰਾਜ ਕਹਿੰਦਾ ਕਿ ਤੇਰੇ ਪਰਿਵਾਰ ਨੂੰ ਭੇਜਣ ਨੂੰ ਨਹੀਂ ਕਮਾਉਂਦਾ ਮੈਂ ਦਿਨ ਰਾਤ। ਰਾਜਦੀਪ ਨੂੰ ਬਹੁਤ ਦੁੱਖ ਲੱਗਿਆ ਉਸ ਦੀ ਗੱਲ ਦਾ। ਜਸਰਾਜ ਆਪਣੀ ਮਾਂ ਦੇ ਕਹਿਣ ਤੇ ਰਾਜਦੀਪ ਦੇ ਭਰਾ ਤੋਂ ਅਲੱਗ ਰਹਿਣ ਲੱਗਾ। ਰਾਜਦੀਪ ਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਮੇਰਾ ਫੋਨ ਖਰਾਬ ਆ, ਨਵਾਂ ਲਿਆ ਦਿਓ। ਤਾਂ ਉਸ ਦੀ ਸੱਸ ਨੇ ਕਿਹਾ, ਆਪਣੇ ਪਿਓ ਤੋਂ ਲੈ ਜਾ ਕੇ। ਤੇ ਉਸ ਦੀ ਸੱਸ ਨੇ ਫੋਨ ਕਰਕੇ ਰਾਜਦੀਪ ਦੇ ਮਾਂ-ਪਿਓ ਨੂੰ ਕਿਹਾ ਕਿ ਤੁਹਾਡੀ ਕੁੜੀ ਦੇ ਨਾਮ ਇੱਕ ਪੈਸਾ ਨਹੀਂ ਨਿਕਲਿਆ ਬੈਂਕ ਵਿੱਚ। ਰਾਜਦੀਪ ਹੁਣ ਉਦਾਸ ਰਹਿੰਦੀ ਸੀ। ਜਸਰਾਜ ਦਾ ਫੋਨ ਵੀ ਪਹਿਲਾਂ ਨਾਲੋਂ ਘੱਟ ਹੀ ਆਉਂਦਾ ਸੀ। ਰਾਜਦੀਪ ਦਿਲੋਂ ਜਸਰਾਜ ਨੂੰ ਬਹੁਤ ਪਿਆਰ ਕਰਦੀ ਸੀ, ਪਰ ਜਸਰਾਜ ਆਪਣੀ ਮਾਂ ਤੋਂ ਬਹੁਤਾ ਡਰਦਾ ਤੇ ਹਰ ਗੱਲ ਤੇ ਆਪਣੀ ਮਾਂ ਦੇ ਪੱਖ ਵਿੱਚ ਹੀ ਖਲੋਂਦਾ ਸੀ। ਰਾਜਦੀਪ ਕੋਲ ਉਸਦੇ ਸਕੂਲ ਵਿੱਚ ਵਿਦਿਆਰਥੀਆਂ ਦੇ ਦਾਖਲੇ ਦੇ ਪੈਸੇ ਸਨ ਜੋ ਉਸਨੇ ਜਮ੍ਹਾਂ ਕਰਵਾਉਣੇ ਸਨ। ਰਾਜਦੀਪ ਦੀ ਸੱਸ ਨੇ ਰਾਜਦੀਪ ਤੋਂ ਚੋਰੀ ਉਸਦਾ ਪਰਸ ਫਰੋਲਿਆ ਤੇ ਵਿੱਚੋਂ 50,000 ਰੁਪਏ ਮਿਲੇ। ਰਾਜਦੀਪ ਦੀ ਸੱਸ ਨੇ ਉਹ ਜਲਦੀ ਨਾਲ ਲੁਕੋ ਲਏ। ਰਾਜਦੀਪ ਨੇ ਸਵੇਰੇ ਜਦੋਂ ਸਕੂਲ ਜਾ ਕੇ ਫੀਸ ਜਮ੍ਹਾਂ ਕਰਾਉਣ ਲਈ ਪਰਸ ਖੋਲ੍ਹਿਆ ਤੇ ਰੁਪਏ ਗਾਇਬ ਸਨ। ਰਾਜਦੀਪ ਦੇ ਦਿਮਾਗ ਵਿੱਚ ਆਇਆ ਕਿ ਜ਼ਰੂਰ ਉਸਦੀ ਸੱਸ ਨੇ ਹੀ ਕੱਢੇ ਹੋਣੇ। ਉਹ ਜਲਦੀ ਨਾਲ ਸਕੂਲ ਤੋਂ ਘਰ ਆਈ ਤੇ ਆਪਣੀ ਸੱਸ ਨੂੰ ਪੈਸਿਆਂ ਬਾਰੇ ਪੁੱਛਿਆ ਤੇ ਉਸਦੀ ਸੱਸ ਨੇ ਉਸ ਨੂੰ ਗੁੱਤ ਤੋਂ ਫੜ ਮੂੰਹ ਤੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਤੇ ਕਹਿੰਦੀ, ਮੈਨੂੰ ਚੋਰ ਆਖਦੀ ਆਂ। ਰਾਜਦੀਪ ਘਰੋਂ ਸਿੱਧੀ ਥਾਣੇ ਰਿਪੋਰਟ ਲਿਖਾਉਣ ਗਈ ਤੇ ਆਪਣੇ ਮਾਂ-ਬਾਪ ਨੂੰ ਵੀ ਬੁਲਾ ਲਿਆ ਉੱਥੇ। ਦਾਜ ਦਹੇਜ ਤੇ ਕੁੱਟਮਾਰ ਕਰਨ ਦੀ ਰਿਪੋਰਟ ਲਿਖਾਈ ਆਪਣੀ ਸੱਸ ਤੇ। ਰਾਜਦੀਪ ਦੀ ਸੱਸ ਨੇ ਬਹੁਤ ਵਧਾ ਚੜ੍ਹਾ ਕੇ ਰਾਜਦੀਪ ਬਾਰੇ ਝੂਠੀਆਂ ਗੱਲਾਂ ਜਸਰਾਜ ਨੂੰ ਦੱਸੀਆਂ। ਜਸਰਾਜ ਨੇ ਫੋਨ ਤੇ ਰਾਜਦੀਪ ਨੂੰ ਕਿਹਾ, ਤੇਰੇ ਕਰਕੇ ਮੇਰੀ ਮਾਂ ਦੀ ਬਹੁਤ ਬੇਇੱਜ਼ਤੀ ਹੋਈ, ਹੁਣੇ ਹੀ ਮਾਫ਼ੀ ਮੰਗ ਪੈਰ ਫੜ ਕੇ, ਨਹੀਂ ਤੇ ਹੁਣ ਘਰ ਨਾ ਆਈਂ ਵਾਪਸ।
ਰਾਜਦੀਪ ਨੇ ਮਾਫ਼ੀ ਮੰਗਣ ਤੋਂ ਨਾਂਹ ਕਰ ਦਿੱਤੀ। ਜਸਰਾਜ ਦਾ ਕਦੇ ਵੀ ਫੋਨ ਨਾ ਆਇਆ ਦੁਬਾਰਾ। ਰਾਜਦੀਪ ਨੇ ਵੀ ਕਦੇ ਫੋਨ ਨਾ ਕੀਤਾ। ਮਹੀਨੇ ਬੀਤ ਗਏ। ਇੱਕ ਦਿਨ ਰਾਜਦੀਪ ਦੀ ਇੱਕ ਸਹੇਲੀ ਨੇ ਦੱਸਿਆ ਕਿ ਜਸਰਾਜ ਦੇ ਸਟੇਟਸ ਦੇਖ, ਉਹ ਤੈਨੂੰ ਬਹੁਤ ਪਿਆਰ ਕਰਦਾ ਹੈ। ਰਾਜਦੀਪ ਕਹਿੰਦੀ, ਫਿਰ ਕਹਿੰਦਾ ਕਿਉਂ ਨਹੀਂ? ਰਾਜਦੀਪ ਨੂੰ ਅੱਜ ਵੀ ਉਡੀਕ ਹੈ ਕਿ ਜਸਰਾਜ ਇੱਕ ਦਿਨ ਜ਼ਰੂਰ ਉਸ ਨੂੰ ਸਮਝੇਗਾ ਤੇ ਉਸ ਕੋਲ ਵਾਪਸ ਆਵੇਗਾ ਤੇ ਆਪਣੇ ਘਰ ਲੈ ਕੇ ਜਾਵੇਗਾ। ਦੋਸਤੋ, ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।